ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਸਕਰੀਨ ਤੇ ਚੱਲੀ ਜਾਂਦਾ। ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਪਿੰਡ ਬੱਲੋ ਪਹੁੰਚੇ ਹਾਂ ਜੀ, ਤੇ ਇੱਕ ਵੈੜ ਆਪਾਂ ਲੈ ਕੇ ਆਏ ਤੁਹਾਡੇ ਵਾਸਤੇ। ਸੂਈ ਸਵਾਈ ਕਦੋਂ ਕੁ ਸੂਈ ਆ, ਕਿੰਨਾ ਦੁੱਧ ਬਾਅਦ ਕੱਢੂਗੀ, ਕਿਹੜਾ ਸੂਆ, ਸਾਰਾ ਕੁਝ ਬਾਈ ਤੋਂ ਪੁੱਛ ਕੇ ਦੱਸਾਂ। ਸਤਿ ਸ਼੍ਰੀ ਅਕਾਲ ਬਾਈ, ਹੋਰ ਠੀਕ ਠਾਕ ਹੈ ਵੀਰੇ?
ਸਤਿ ਸ਼੍ਰੀ ਅਕਾਲ ਜੀ।
ਸੁਖੇ?
ਹਾਂਜੀ, ਵਧੀਆ, ਠੀਕ ਠਾਕ।
ਪਹਿਲਾਂ ਦਾ ਨੰਬਰ ਬੋਲੋ ਜੀ।
ਨੜਿਨਵੇਂ ਇੱਕ ਪੰਜਾਹ ਜੀ ਬਾਨਵੇਂ ਚਾਰ ਸੌ ਨੱਬੇ।
ਨੜਿਨਵੇਂ ਇੱਕ ਪੰਜਾਹ ਬਾਨਵੇਂ ਚਾਰ ਨੱਬੇ।
ਹਾਂਜੀ, ਬੱਲੋ ਜੀ, ਬਠਿੰਡਾ ਜੀ, ਫੂਲ
ਪਿੰਡ ਜੀ, ਜ਼ਿਲ੍ਹਾ, ਤਹਿਸੀਲ ਤਹਿਸੀਲ ਫੂਲ ਤੇ ਨੇੜੇ ਤੇੜੇ ਜੀ।
ਚੌਰਾੜਾ ਅਕਲ ਗਿਆ, ਇਹ ਨੇੜੇ ਨੇੜੇ ਪਿੰਡ ਪੈ ਜਾਂਦੇ।
ਠੀਕ ਹੈ। ਇਹ ਤੇ ਰਾਮਪੁਰਾ ਤੇ ਤਪਾ ਮੰਡੀ ਵੀ ਆਪਣੇ ਕੋਲ ਹੀ ਆ।
ਹਾਂਜੀ ਹਾਂਜੀ, ਇੱਥੋਂ।
ਤੇ ਵੀਰੇ ਅੱਜ ਆਪਾਂ ਇੱਕ ਬੈੜ ਦਿਖਾਉਣੀ ਆ, ਕਦੋਂ ਸੂਈ ਆ?
ਹਾਂਜੀ ਹਾਂਜੀ। ਇਹ ਤੜਕੇ ਸੂਈ ਹੈ ਛੇ ਕੁ ਵਜੇ ਜੀ।
ਤੜਕੇ ਛੇ ਵਜੇ। ਕੀ ਦੇਤਾ ਜੀ ਇਹਨੇ?
ਇਹਨੇ ਬੱਚਾ ਦਿੱਤਾ ਜੀ।
ਬੱਚਾ ਦਿੱਤਾ। ਤੇ ਪਹਿਲੇ ਸੂਏ ਦਾ ਕੀ ਰਿਕਾਰਡ ਹੈ ਇਹਦਾ,
ਪਹਿਲੇ ਸੂਏ ਨੇ ਦਿੱਤਾ ਜੀ ਤੇਰਾਂ ਚੌਦਾਂ ਕਿਲੋ ਦੁੱਧ।
ਤੇ ਐਤਕੀ ਕਿੰਨਾ ਕੱਢ ਦੂਗੀ?
ਬਸ ਐਤਕੀ ਦੇ ਦੂ ਪੰਦਰਾਂ ਸੋਲਾਂ ਕਿਲੋ ਨਾਰਮਲ ਦੇ ਦੂ।
ਆਰਾਮ ਨਾਲ ਦੇ ਦੂ। ਕਿੰਨਾ ਕੁ ਬੋਲਾ ਕੱਢਤਾ ਤੜਕੇ?
ਤੜਕੇ ਇਹਦਾ ਦੋ ਕਿਲੋ ਕਰਤਾ ਜੀ ਬੱਚਾ ਚੰਗਾ ਕੇ, ਪੂਰੀ ਸੀਲ ਸਾਊ ਹੈ।
ਸੀਲ ਸਾਊ ਆ ਪੂਰੀ। ਖੋਲੋ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਰੇਟ ਵੀਡੀਓ ਦੇ ਵਿੱਚ ਹੀ ਹੋਊਗਾ, ਬਣੇ ਰਹੋ ਜੀ। ਠੀਕ ਹੈ ਜੀ। ਤੇ ਦੇਖੋ, ਤੇ ਜੇਰ ਤੁਰੀ ਵੀ ਆ ਹਨਾ ਵੀਰੇ?
ਹਾਂਜੀ ਜੀ, ਇਹ ਤੜਕੇ ਛੇ ਵਜੇ ਸੂਈ ਹੈ ਜੀ।
ਕਿੰਨੇ ਘੰਟੇ ਹੋ ਗਏ ਇਹਨੂੰ ਸੂਈ ਨੂੰ? ਅੱਛਾ, ਵੀ ਤਾਂ ਹੀ ਰੈਲੀ ਜੀ ਹੋ ਗਈ, ਤਾਂ ਬੋਲਾ ਕੱਢਦਾ ਹਨਾ ਥੋੜਾ।
ਹਾਂਜੀ ਹਾਂਜੀ, ਮੈਂ ਕਿਹਾ ਜੇਰ ਜੂਰ ਪਾਈ ਜੂ ਬਾਈ।
ਓਕੇ ਜੀ, ਲੈ ਚਲੋ ਇੱਧਰ ਨੂੰ ਲੈ ਚਲੋ। ਹੂੰ ਤੇ ਲੇਵੇ ਲੂਵੇ ਸਾਫ ਆ, ਤੇ ਦੁੱਧ ਵੀ ਇਹ ਫੈਟ ਵਾਲਾ ਪਾਉ, ਕ੍ਰਾਸ ਚ ਆ ਗਈ ਹਨਾ, ਗਿਰ ਤੇ ਸਾਹੀਵਾਲ ਦਾ ਕ੍ਰਾਸ ਆ ਗਿਆ ਥੋੜਾ ਜਿਹਾ।
ਹਾਂਜੀ, ਕ੍ਰਾਸ ਚ ਆ ਗਈ।
ਆ ਦੇਖੋ ਜੀ, ਤੇ ਸੀਲ ਸਾਊ ਬਹੁਤ ਆ ਹਨਾ।
ਬਾਲੀ ਜੀ ਨਜਾਇਜ਼, ਆਰਾਮਦਾਰੀ ਨਾਲ ਜੀ, ਆਰਾਮਦਾਰੀ
ਹੂੰ ਪੰਦਰਾਂ ਕਿਲੋ ਦੁੱਧ ਦੇ ਦੂ ਐਤਕੀ ਜੀ। ਆ ਦੇ ਲਾਓ ਫਿਰ ਬੱਚਾ ਧਾਰਾ ਧੂਰਾ ਮਾਰ ਕੇ ਇਹਦੀਆਂ। ਦੇਖੋ ਜੀ, ਓਕੇ ਆ ਜਮਾ ਗੱਲਬਾਤ ਸਾਰੀ। ਤੇ ਜੇਰ ਆ ਦੇਖੋ, ਲੜ ਲਮਕੀ ਜਾਂਦਾ ਜੀ, ਪੈ ਜਾਣੀ ਆ ਬਸ। ਬਾਈ ਵੀਡੀਓ ਬਣਾ ਕੇ ਰੱਖ ਲਈ ਜੇਰ ਦੀ, ਚੰਗਾ ਚਾਹੇ ਜੇਰ ਰੱਖ ਲਈ ਜਦੋਂ ਕੋਈ ਆਊਗਾ।
ਨਾ, ਕੋਈ ਗੱਲ ਨਹੀਂ।
ਆਹ ਦੇਖੋ ਜੀ, ਕਰੋ ਕੁਆਲਿਟੀ ਚੈੱਕ। ਦੇਖੋ ਬੱਚਾ ਲਾ ਕੇ ਆਪਾਂ, ਬੱਚਾ ਹਜੇ ਉੱਠਣ ਨਹੀਂ ਲੱਗਿਆ ਜੱਜ ਨਾਲ। ਪਹਿਲਾਂ ਵੀ ਜਗਾ ਲਿਆ ਜੀ।
ਪਹਿਲਾਂ ਚਕਾਤਾ ਬਈ, ਦਿਖਾਤਾ।
ਓਕੇ ਜੀ, ਆਹ ਦੇਖੋ ਜੀ, ਆਹ ਦੇਖੋ ਵੀਰੋ, ਧਾਰਾਂ ਧੂਰਾਂ ਕਰੋ ਚੈੱਕ। ਠੀਕ ਹੈ ਜੀ, ਧਾਰਾਂ ਧੂਰਾਂ ਦੀ ਇੱਕ ਨੰਬਰ ਆ। ਦੂਜਾ ਚੋ ਵੀ ਮਾਰ ਦਿਓ ਜੀ। ਪੂਰੀ ਬਰਫ ਵਰਗੀ ਠੰਡੀ ਆ ਨਾ ਵੀਰੇ?
ਬਾਹਲੀ ਠੰਡੀ ਆ ਬਾਈ, ਨਜਾਇਜ਼ ਜੀ। ਨਿਆਣਾ ਪਾ ਲਾ ਚਾਹੇ ਨਾ ਪਾ ਲਾ,
ਓਕੇ ਤੇ ਓਕੇ ਜੀ, ਬਸ ਜੀ ਓਕੇ। ਤੇ ਕੱਢ ਕੇ ਬਾਹਰ ਮਾਰਿਆ ਲੀਟਰ ਵਾਂਗੂ ਬਾਹਰ ਚਾਰ ਚਾਰ ਧਾਰਾਂ ਜੀ। ਓਕੇ ਜੀ। ਤੇ ਚੌਦਾਂ ਤੋਂ ਪੰਦਰਾਂ ਕਿਲੋ ਦੁੱਧ ਇਹਨੇ ਦੇ ਦੇਣਾ ਜੀ, ਹੈ ਪੂਰਾ ਫੈਟ ਵਾਲਾ ਦੁੱਧ ਪਾਊਗੀ ਹਨਾ।
ਆਰਾਮਦਾਰੀ ਨਾ ਬਾਈ, ਆਰਾਮਦਾਰੀ। ਹਾਂਜੀ ਹਾਂਜੀ।
ਤੇ ਜੇਰ ਜੂਰ ਹੋ ਜਾਣੀ ਆ ਓਕੇ ਘੰਟੇ ਵੀਹ ਮਿੰਟਾਂ 'ਚ। ਠੀਕ ਆ ਜੀ। ਤੇ ਜੇਰ ਦੀ ਬਾਈ ਵੀਡੀਓ ਬਣਾ ਕੇ ਰੱਖ ਲੂਗਾ। ਆਹ ਦੇਖੋ ਜੀ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਤੇ ਹੂੰ ਨਹੀਂ ਨਹੀਂ ਕੀ ਕਹਿਣਾ ਜੀ, ਠੀਕ ਠਾਕ ਆ ਜਮਾ, ਓਕੇ ਆ ਗੱਲ।
ਕਾਲੇ ਹੁਣ ਕੁਛ ਨਹੀਂ ਕਿਹਾ, ਕੁਛ ਨਹੀਂ ਕਹਿੰਦੀ।
ਲੈ ਚਲੋ ਅੰਦਰ ਹੀ ਇਹਨੂੰ,
ਆ ਜਾ।
ਕਿਉਂਕਿ ਆਹ ਦੇਖੋ ਜੀ, ਕਰੋ ਚੈੱਕ ਤੋਰਾ ਤਾਰਾ ਨਾਲੇ ਦੁਬਾਰਾ ਫੇਰ ਪਾਸਮੀ ਵੀ ਦਾ ਹੁਣ। ਤੇ ਬੱਚੇ ਦਾ ਬਹੁਤ ਕਰਦੀ ਆ, ਦੇਖੋ ਜੀ। ਤੇ ਬਾਕੀ ਦਾ ਫੈਟ ਵਾਲਾ ਦੁੱਧ ਪਾਉਣਾ ਜੀ ਇਹਨੇ। ਆਹ ਦੇਖੋ ਜੀ, ਕੁਆਲਿਟੀ ਕਰੋ ਚੈੱਕ, ਪੂਰੀ ਵਧੀਆ।
ਕਰੋ ਚੈੱਕ, ਬੱਚਾ ਮਗਰ ਆ ਗਿਆ ਹਨਾ ਬਾਈ?
ਮਗਰ ਬੱਚਾ ਜੀ।
ਓਕੇ ਜੀ, ਤੇ ਬਾਈ ਡਿਮਾਂਡ ਫਿਰ ਇਹਦੀ ਕੀ ਹੈਗੀ?
ਡਿਮਾਂਡ ਇਹਦੀ ਉਣੰਜਾ ਹਜ਼ਾਰ ਹੈ ਜੀ।
ਉਣੰਜਾ ਹਜ਼ਾਰ ਚ ਥੋੜਾ ਬਹੁਤਾ ਮਾਨਤਾਨ ਹੋਊਗਾ?
ਕਰ ਦਾਂਗੇ ਜੀ, ਕਰ ਦਾਂਗੇ।
ਢਾਕ ਦਿਓ, ਜੇਰ ਜੂਰ ਪੈ ਜੂ ਜੀ। ਉਣੰਜਾ ਹਜ਼ਾਰ ਚ ਮਾਨਤਾਨ। ਨੰਬਰ ਬਾਈ ਦਾ ਹੈਗਾ ਨੜਿੰਨਵੇਂ ਇੱਕ ਪੰਜਾਹ ਬਾਨਵੇਂ ਚਾਰ ਨੱਬੇ ਜੀ।
ਹਾਂਜੀ ਹਾਂਜੀ।
ਪਿੰਡ ਬੱਲੋ ਤੇ ਇੱਕ ਬੈੜ ਸੀ ਵੀਰੇ ਸੂਈ ਸਵਾਈ, ਕ੍ਰਾਸ ਪਾਨ ਦੇ ਵਿੱਚ ਗਿਰ ਤੇ ਥੋੜਾ ਸਾਹੀਵਾਲ ਦਾ ਕ੍ਰਾਸ ਆ, ਤੇ ਜਰੂਰ ਬਾਈ ਨਾਲ ਸੰਪਰਕ ਕਰਿਓ। ਧੰਨਵਾਦ ਜੀ।